Pawandeep Lok Geet channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਘਰ ਬੈਠੇ ਹੋਏ ਆਪਣੇ ਲੋਕ ਗੀਤ, ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਥੋੜ੍ਹਾ ਜਿਹਾ ਸਮਾਂ ਕੱਢਿਆ ਜੀ, ਸੋਚਿਆ ਤੁਹਾਡੇ ਲਈ ਇੱਕ ਪਿਆਰੀ ਜਿਹੀ ਵੀਡੀਓ ਬਣਾਈ ਜਾਵੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਮਿਹਰ ਕਰਨ, ਸਾਰਿਆਂ ਲਈ ਇਹ ਤਿਉਹਾਰ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਸਾਰਿਆਂ ਦੇ ਘਰ ਖੁਸ਼ੀਆਂ ਵਰਤਣ ਤੇ ਸਾਰੇ ਸ਼ਗਨਾਂ ਦੀਆਂ ਲੋਹੜੀਆਂ ਮਨਾਉਂਦੇ ਰਹਿਣ। ਸੋ ਅੱਜ ਲੋਹੜੀ ਦੇ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਆ ਕਿ ਭੈਣੇ ਲੋਹੜੀ ਤੇ ਜਾਂ ਜਦੋਂ ਵੀ ਮੁੰਡੇ ਦਾ ਤੇਰ੍ਹਵਾਂ ਵੰਡਿਆ ਜਾਂਦਾ ਜਾਂ ਪੰਜੀਰੀ ਆ ਆਉਂਦੀ ਆ ਤਾਂ ਕੋਈ ਸਪੈਸ਼ਲ ਕੋਈ ਟੱਪੇ ਹੋਣ ਜਾਂ ਬੋਲੀਆਂ ਹੋਣ ਤਾਂ ਉਹ ਸਾਨੂੰ ਜ਼ਰੂਰ ਸੁਣਾਇਓ। ਤੇ ਆਪਾਂ ਕੁਛ ਟੱਪੇ ਤੇ ਕੁਛ ਬੋਲੀਆਂ ਇਕੱਠੀਆਂ ਕੀਤੀਆਂ ਜੀ, ਜਿਹੜੀਆਂ ਕਿ ਲੋਹੜੀ ਨਾਲ ਸੰਬੰਧਿਤ ਆ। ਅੱਜ ਆਪਾਂ ਤੁਹਾਨੂੰ ਸੁਣਾਵਾਂਗੇ ਤੇ ਲੋਹੜੀ ਦੀਆਂ ਲਾਵਾਂਗੇ ਰੌਣਕਾਂ। ਉਮੀਦ ਆ ਇਹ ਸਾਰੀਆਂ ਬੋਲੀਆਂ ਟੱਪੇ ਤੁਹਾਨੂੰ ਜਿਹੜੇ ਆ ਉਹ ਪਸੰਦ ਆਉਣਗੇ। ਸੱਚ ਦੇ ਵਚਨ ਵਿੱਚ ਰਾਈ ਨੀ ਬਾਬੇ ਰਾਣੀ ਵੰਡੇ ਰਿਉੜੀਆਂ, ਲੋਹੜੀ ਸੱਥ ਦੇ ਵਿਚਾਲੇ ਲਾਈ ਨੀ ਬੇਬੇ ਰਾਣੀ ਵੰਡੇ ਰਿਉੜੀਆਂ। ਬਾਬੇ ਦੇ ਵਿਹੜੇ ਜੰਮਿਆ ਏ ਪੁੱਤਰਾ, ਬਾਬੇ ਦੇ ਵਿਹੜੇ ਜੰਮਿਆ ਏ ਪੁੱਤਰਾ, ਦਾਦੀ ਤਾਂ ਵੰਡਦੀ ਰਿਉੜੀਆਂ ਦਾ ਟੋਕਰਾ, ਦਾਦੀ ਤਾਂ ਵੰਡਦੀ ਰਿਉੜੀਆਂ ਦਾ ਟੋਕਰਾ। ਲੋਹੜੀ ਦੀ ਸਭ ਨੂੰ ਵਧਾਈ ਨੀ ਅੜੀਓ, ਸ਼ਗਨਾਂ ਦੀ ਲੋਹੜੀ ਆਈ ਨੀ ਅੜੀਓ, ਸ਼ਗਨਾਂ ਦੀ ਲੋਹੜੀ ਆਈ। ਫੁਲਕਾ ਸੇਕ ਲਾ ਕੋਲੇ ਤੇ ਕੋਲਾ ਧਰ ਕੇ ਨੀ ਗੋਭੀ ਨੂੰ ਲਾ ਲਾ ਤੜਕਾ, ਵੀਰ ਆਉਣਗੇ ਸਕੂਲੋਂ ਪੜ੍ਹ ਕੇ ਨੀ ਗੋਭੀ ਨੂੰ ਲਾ ਲਾ ਤੜਕਾ।
ਪਿਓ ਬੱਠਲਾਂ ਵਿੱਚ ਛੋਲੇ ਨੀ ਤਾੜੀ ਮਾਰੇ ਉੱਡ ਜਾਣਗੇ। ਮੇਰੇ ਵੀਰ ਦੇ ਕਬੂਤਰ ਗੋਲੇ ਨੀ ਤਾੜੀ ਮਾਰੇ ਉੱਡ ਜਾਣਗੇ। ਚਿੱਟਾ ਚਾਦਰਾ ਚੁਬਾਰੇ ਵਿੱਚ ਅੜਿਆ, ਮਾਪਿਓ ਵੇ ਥੋਡੀ ਵੇਲ ਵਧੇ। ਮੇਰਾ ਵੀਰ ਪਰਾਵਾਂ ਸਾਗ ਰਲਿਆ, ਮਾਪਿਓ ਵੇ ਥੋਡੀ ਵੇਲ ਵਧੇ। ਨੀ ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਵੀਰ ਦੇ ਵਿਹੜੇ। ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਵੀਰ ਦੇ ਵਿਹੜੇ। ਵੀਰ ਘਰ ਪੁੱਤ ਜੰਮਿਆ। ਨੀ ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ। ਸੁੱਖਾਂ ਸੁੱਖ ਸੁੱਖ ਦਿਨ ਆਇਆ, ਸੁੱਖਾਂ ਸੁੱਖ ਦੁੱਖ ਦਿਨ ਆਇਆ, ਧਰਤੀ ਪੈਰ ਨਾ ਲਾਵਾਂ। ਨੀ ਵੀਰ ਘਰ ਪੁੱਤ ਜੰਮਿਆ, ਵੰਡਾਂ ਲੋਹੜੀਆਂ ਤੇ ਸ਼ਗਨ ਮਨਾਵਾਂ। ਨੀ ਵੀਰ ਘਰ ਪੁੱਤ ਜੰਮਿਆ, ਵੰਡਾਂ ਲੋਹੜੀਆਂ ਤੇ ਸ਼ਗਨ ਮਨਾਵਾਂ। ਨੀ ਵੀਰ ਘਰ ਪੁੱਤ ਜੰਮਿਆ, ਵੰਡਾਂ ਲੋਹੜੀਆਂ ਤੇ ਸ਼ਗਨ ਮਨਾਵਾਂ। ਨੀ ਵੀਰ ਘਰ ਪੁੱਤ ਜੰਮਿਆ। ਵੀਰ ਮੇਰੇ ਨੇ ਗੰਨੇ ਲਿਆਂਦੇ, ਵੀਰ ਮੇਰੇ ਨੇ ਗੰਨੇ ਲਿਆਂਦੇ, ਗੰਨੇ ਲਿਆਂਦੇ ਚੂਪਣ ਨੂੰ, ਗੰਨੇ ਲਿਆਂਦੇ ਚੂਪਣ ਨੂੰ। ਸੋਹਣੇ ਰੱਬ ਨੇ ਦਿੱਤਾ ਭਤੀਜਾ, ਦਿੱਤਾ ਭਤੀਜਾ ਚੁੱਕਣ ਨੂੰ। ਸੋਹਣੇ ਰੱਬ ਨੇ ਦਿੱਤਾ ਭਤੀਜਾ, ਦਿੱਤਾ ਭਤੀਜਾ ਚੁੱਕਣ ਨੂੰ। ਸੋਹਣੇ ਰੱਬ ਨੇ ਦਿੱਤਾ ਭਤੀਜਾ, ਦਿੱਤਾ ਭਤੀਜਾ ਚੁੱਕਣ ਨੂੰ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਟੱਪ ਕੇ ਭਤੀਜੇ ਨੂੰ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਟਿੱਕਾ ਘੜੀ ਵੇ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਟਿੱਕਾ ਘੜੀ ਵੇ ਸੁਨਿਆਰਿਆ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਟਿੱਕਾ ਘੜੀ ਵੇ ਸੁਨਿਆਰਿਆ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਪੀੜੀ ਗਲੀ ਤੇਰਾ ਘਰ ਵੇ ਵੀਰ ਨਾ, ਪੀੜੀ ਗਲੀ ਤੇਰਾ ਘਰ ਵੇ ਵੀਰ ਨਾ, ਕਤਨ ਬਹਾਨੇ ਆਵਾਂ ਵੇ ਤੂੰ ਤਾਂ ਮੈਨੂੰ ਯਾਦ ਨਹੀਂ ਕਰਦਾ। ਵੇ ਤੂੰ ਤਾਂ ਮੈਨੂੰ ਯਾਦ ਨਹੀਂ ਕਰਦਾ, ਮੈਂ ਨਾ ਦਿਲੋਂ ਭੁਲਾਵਾਂ ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ। ਹੋਰਾਂ ਦੇ ਤਾਂ ਵੀਰੇ ਮਧਰੇ ਨੀ ਕੁੜੀਓ, ਹੋਰਾਂ ਦੇ ਤਾਂ ਵੀਰੇ ਮਧਰੇ ਨੀ ਕੁੜੀਓ, ਮੇਰਾ ਵੀਰਾ ਲੰਮਾ ਕੁੜੀਓ, ਜਿਵੇਂ ਸਰਵੀਂ ਪਾਉਂਦਾ ਗੰਨਾ ਕੁੜੀਓ, ਜਿਵੇਂ ਸਰਵੀਂ ਪਾਉਂਦਾ ਗੰਨਾ ਕੁੜੀਓ, ਜਿਵੇਂ ਸਰਵੀਂ ਪਾਉਂਦਾ ਗੰਨਾ ਕੁੜੀਓ। ਓ ਵੀਰ ਮੇਰਾ ਕੁੜੀਓ, ਹੱਥ ਖੱਟੜੀ ਸੂਏ ਦੀ ਜਾਵੇ ਪਟੜੀ। ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਟੜੀ। ਓ ਵੀਰ ਮੇਰਾ ਕੁੜੀਓ। ਇੱਕ ਵੀਰ ਦਈਂ ਵੇ ਰੱਬਾ ਮੇਰੇ ਸਾਰੀ ਵੇ ਉਮਰ ਦੇ ਪਾਪੇ। ਇੱਕ ਵੀਰ ਦਈਂ ਵੇ ਰੱਬਾ ਮੇਰੇ ਸਾਰੀ ਵੇ ਉਮਰ ਦੇ ਮਾਪੇ। ਇੱਕ ਵੀਰ ਦਈਂ ਵੇ ਰੱਬਾ। ਵੀਰ ਮੇਰਾ ਸੱਚ ਬੋਲਦਾ, ਭਾਬੋ ਬਰਕਤ ਬਰਕਤ ਬੋਲੇ। ਵੀਰ ਮੇਰਾ ਸੱਚ ਬੋਲਦਾ, ਭਾਬੋ ਬਰਕਤ ਬਰਕਤ ਬੋਲੇ। ਵੀਰ ਮੇਰਾ ਸੱਚ ਬੋਲਦਾ, ਭਾਬੋ ਬਰਕਤ ਬਰਕਤ ਬੋਲੇ।
ਉਮੀਦ ਹੈ ਜੀ ਇਹ ਪਿਆਰੀਆਂ ਜਿਹੀਆਂ ਬੋਲੀਆਂ ਤੇ ਜਿਹੜੇ ਟੱਪੇ ਮੈਂ ਲੋਹੜੀ ਤੇ ਵੀਰ ਤੇ ਗਾਏ ਆ, ਉਹ ਤੁਹਾਨੂੰ ਚੰਗੇ ਲੱਗੇ ਹੋਣਗੇ, ਕਿਉਂਕਿ ਲੋਹੜੀ ਦੋ ਸਪੈਸ਼ਲ ਮੌਕਿਆਂ ਤੇ ਹੀ ਹੁੰਦੀ ਆ, ਜਦੋਂ ਕੋਈ ਘਰ ਬੱਚਾ ਨਵਾਂ ਜੰਮਿਆ ਹੁੰਦਾ ਤੇ ਜਾਂ ਮੁੰਡੇ ਦਾ ਵਿਆਹ ਹੋਇਆ ਹੁੰਦਾ, ਤਾਂ ਪਿੰਡ ਵਿੱਚ ਜਿਹੜੀ ਆ ਲੋਹੜੀ ਵੰਡੀ ਵੀ ਜਾਂਦੀ ਆ। ਭੈਣਾਂ ਸਿਰਾਂ ਤੇ ਪਰਾਂਤਾਂ ਚੱਕ ਕੇ ਰਿਉੜੀਆਂ ਮੂੰਗਫਲੀ ਵੰਡਦੀਆਂ ਤੇ ਨਾਲ ਨਾਲ ਇਹ ਪਿਆਰੇ ਜਿਹੇ ਲੋਕ ਗੀਤ ਗਾਉਂਦੀਆਂ। ਸੋ ਤੁਹਾਡੇ ਸਾਰਿਆਂ ਲਈ ਇਹ ਸਪੈਸ਼ਲ ਆਪਾਂ ਵੀਡੀਓ ਬਣਾਈ ਹੈ ਜੀ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਤੇ ਤੁਸੀਂ ਸਾਰਿਆਂ ਨੇ ਲੋਹੜੀ ਜਦੋਂ ਮਨਾਈ ਤਾਂ ਇਹਨਾਂ ਟੱਪਿਆਂ ਨੂੰ ਜ਼ਰੂਰ ਗਾਇਓ ਤੇ ਜੇਕਰ ਹੋ ਸਕੇ ਤਾਂ ਮੈਨੂੰ ਜ਼ਰੂਰ ਭੇਜੋ, ਮੈਨੂੰ ਚੰਗਾ ਲੱਗੂਗਾ ਕਿ ਤੁਸੀਂ ਇਹਨਾਂ ਟੱਪਿਆਂ ਨੂੰ ਲੋਹੜੀ ਤੇ ਗਾਇਆ। ਜੇਕਰ ਮੇਰੀਆਂ ਭੈਣਾਂ ਦੀ ਹੋਰ ਵੀ ਕਿਸੇ ਦੀ ਕੋਈ ਫਰਮਾਇਸ਼ ਹੁੰਦੀ ਲੋਕ ਗੀਤਾਂ ਦੀ ਤਾਂ ਕਮੈਂਟ ਬਾਕਸ ਵਿੱਚ ਲਿਖ ਦਿਆ ਕਰੋ ਜੀ, ਮੈਂ ਸਾਰੇ ਕਮੈਂਟ ਪੜ੍ਹਦੀ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਆ, ਤੁਸੀਂ ਇੰਨੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਕਈ ਵਾਰ ਮੈਥੋਂ ਸਾਰਿਆਂ ਦਾ ਰਿਪਲਾਈ ਨਹੀਂ ਕੀਤਾ ਜਾਂਦਾ, ਤਾਂ ਮੈਨੂੰ ਬਹੁਤ ਚੰਗਾ ਲੱਗਦਾ ਏ ਤੁਹਾਡੇ ਸਾਰਿਆਂ ਦੇ ਜਦੋਂ ਮੈਂ ਕਮੈਂਟ ਪੜ੍ਹਦੀ ਹਾਂ ਤਾਂ ਮੇਰਾ ਕੰਮ ਕਰਨ ਦਾ ਜਿਹੜਾ ਹੌਸਲਾ ਉਹ ਹੋਰ ਵੀ ਵੱਧਦਾ ਏ। ਤਾਂ ਇੱਦਾਂ ਹੀ ਸਾਡੇ ਲੋਕ ਗੀਤਾਂ ਨੂੰ ਤੁਸੀਂ ਪਿਆਰ ਕਰਦੇ ਰਹੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰਿਓ ਜੀ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।